ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਦੂਜੇ ਦਿਨ ਦਾ ਆਰੰਭ ਕਰ ਰਹੇ ਹਾਂ ਭਾਈ ਪਰਵਿੰਦਰ ਸਿੰਘ ਦੀ ਐਂਟਰੀ ਦੇ ਨਾਲ। ਸ਼੍ਰੀ ਕੇਸਗੜ੍ਹ ਸਾਹਿਬ ਨਮਸਕਾਰ ਕਰਨ ਤੋਂ ਬਾਅਦ ਇੱਥੇ ਕੁਝ ਸਮਾਂ ਜੋ ਗੱਤਕੇ ਦਾ ਅਖਾੜਾ ਸਜਿਆ ਹੋਇਆ ਸੀ, ਸਮੁੱਚੇ ਹੀ ਸਿੰਘ ਨੇ ਜਿਹੜੇ ਉਹਨਾਂ ਵੱਲੋਂ ਗੱਤਕੇ ਦਾ ਪ੍ਰਦਰਸ਼ਨ ਕੀਤਾ ਗਿਆ। ਤੁਸੀਂ ਵੀ ਵੇਖ ਕੇ ਲਾਹਾ ਲਓ ਜੀ।
ਮੌਤ ਤੋਂ ਪਿੱਛੋਂ ਉਹਦੇ ਦੋਨਾਂ ਪੁੱਤਰ ਤਾਰਾ ਆਜ਼ਮ ਅਤੇ ਮੌਜ਼ਮ ਦੇ ਵਿੱਚ ਤਖਤ ਪਿੱਛੇ ਜੰਗ ਛਿੜ ਗਈ। ਤਾਰਾ ਆਜ਼ਮ ਨੇ ਮੌਜ਼ਮ ਨੂੰ ਮਾਰ ਭਜਾਇਆ। ਮੌਜ਼ਮ ਨੇ ਬੜੇ ਸੱਜੇ ਹੱਥ ਵਿੱਚ ਜਿਹੜਾ ਸ਼ਸਤਰ ਹੈ, ਸ਼ਸਤਰ ਦਾ ਨਾਮ ਹੈ ਸ਼ਮਸ਼ੀਰੇ ਤੇਗ। ਸਤਿਗੁਰੂ ਜੀ ਇਸ ਦੀ ਵਰਤੋਂ ਉਸ ਵਕਤ ਕਰਿਆ ਕਰਦੇ ਸਨ ਜਦੋਂ ਦੁਸ਼ਮਣ ਨੇ ਸੰਜੋਅ ਪਹਿਨੀ ਹੋਵੇ। ਸੰਜੋਅ ਜੋ ਸਿੰਘ ਸਾਹਿਬ ਜੀ ਮਹਾਰਾਜ ਜੀ ਦੀ ਹੈ, ਗੈਡੇ ਦੀ ਖੱਲ ਦੀ ਬਣੀ ਹੋਈ ਹੈ, ਸਾਢੇ ਤਿੰਨ ਸੌ ਸਾਲ ਪੁਰਾਣੀ ਹੈ। ਉਸ ਸਮੇਂ ਇਸ ਉੱਪਰ ਲਿਖਿਆ ਹੋਇਆ ਹੈ ਸਤਿ ਸ੍ਰੀ ਅਕਾਲ ਸ੍ਰੀ ਗੁਰੂ ਗੁਰੂ ਪਿਆਰੇ ਸਾਧ ਸੰਗਤ ਜੀ, ਸ਼ਸਤਰ ਦਾ ਨਾਮ ਹੈ ਛੋਟੀ ਬਰਛੀ, ਜਿਸ ਨੂੰ ਭਾਲਾ ਵੀ ਕਿਹਾ ਜਾਂਦਾ। ਔਰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਇੱਕ ਘੋੜਾ ਹਿੱਕਣ ਵਾਲਾ ਚਾਬੁਕ। ਜਦੋਂ ਪਰਿਕਰਮਾ ਕਰਕੇ ਆਪ ਜੀ ਦੂਸਰੇ ਪਾਸੇ ਸ਼ੀਸ਼ੇ ਦੇ ਸਾਹਮਣੇ ਆਉਂਦੇ ਹੋ, ਉੱਥੋਂ ਆਪ ਜੀ ਨੂੰ ਦਰਸ਼ਨ ਹੋਣਗੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦਾ ਇੱਕ ਚੋਲਾ, ਇੱਕ ਹੱਥ ਲਿਖਤ ਪੋਥੀ ਔਰ ਇੱਕ ਕੇਸਾਂ ਸਮੇਤ ਕੰਘਾ ਸਾਰ ਪੀਰ ਬੁੱਧੂ ਸ਼ਾਹ ਜੀ ਨੂੰ ਬਖਸ਼ਿਸ਼ ਕੀਤੀ ਸੀ। ਪੀਰ ਬੁੱਧੂ ਸ਼ਾਹ ਜੀ ਦੇ ਦੋ।
ਜਿਸਰ ਆਜੈ ਨਹੀਂ ਕਾਲ ਪਹੁੰਚਿਓ। ਕਹੋ ਨਾਨਕ ਨਰ ਬਾਵਰੇ, ਕਿਉ ਨ ਭਜੈ ਭਗਵਾਨ।
ਤਕਰੀਬਨ ਸਵੇਰ ਦਸ ਵਜੇ ਦਾ ਸਮਾਂ ਹੋ ਚੁੱਕਾ ਸੀ। ਫਿਰ ਸਾਰੇ ਹੀ ਭੁਜੰਗੀਆਂ ਵੱਲੋਂ ਚਾਹ ਪਕੌੜਿਆਂ ਦਾ ਲੰਗਰ ਛਕਿਆ ਗਿਆ। ਸੰਗਤ ਦੇ ਦਰਸ਼ਨ ਦਿਦਾਰੇ ਕਰਦਿਆਂ ਅੱਗੇ ਗੁਰਦੁਆਰਾ ਸ਼ਹੀਦੀ ਬਾਗ ਵੱਲ ਜੋ ਸਫ਼ਰ ਆਰੰਭ ਕੀਤਾ ਗਿਆ, ਜਿੱਥੇ ਪਹਿਲਾਂ ਬਾਬਾ ਜੋਗਾ ਸਿੰਘ ਹੋਰਾਂ ਦੇ ਦਰਸ਼ਨ ਦਿਦਾਰੇ ਕੀਤੇ, ਫਿਰ ਗਿਆਨੀ ਮਹਿਤਾਬ ਸਿੰਘ ਹੋਰੀ ਬੜੇ ਪਿਆਰ ਦੇ ਨਾਲ ਮਿਲੇ ਔਰ ਉਹਨਾਂ ਨੇ ਹੁਕਮ ਕੀਤਾ ਤੇ ਭਾਈ ਅਰਮਾਨ ਸਿੰਘ ਵੱਲੋਂ ਇੱਕ ਕਵਿਤਾ ਸੁਣਾਈ ਗਈ।
ਹੋ ਗਈ ਨਾ ਜਾਨ ਸਾਡੀ, ਮਰਨ ਵਾਸਤੇ ਆਪਣੀ ਅਣਖ ਪਿੱਛੇ ਰੀਝ ਰਹੀ ਹੈ ਸਦਾ ਜ਼ਬਾਨ ਸਾਡੀ। ਹੁੰਦਾ ਰਿਹਾ ਹੈ ਟੱਕਰੇ ਜਿਸਮ ਸਾਡਾ, ਐ ਪਰ ਸੀ ਨਾ ਕਿਹਾ ਜ਼ਬਾਨ ਸਾਡੀ, ਐ ਪਰ ਸੀ ਨਾ ਕਿਹਾ ਜ਼ਬਾਨ ਸਾਡੀ। ਤਰਦੇ ਰਹੇ ਨੇ ਲੋਕ ਚੜ੍ਹਾਅ ਅੰਦਰ, ਅਸੀਂ ਲਹੂ ਅੰਦਰ ਲਾਈਆਂ ਤਾਰੀਆਂ ਨੇ। ਸਾਡੇ ਪਿਆਰ ਨੂੰ ਪਰਖਿਆ ਰੰਬੀਆਂ ਨੇ, ਸਾਡੇ ਇਸ਼ਕ ਨੂੰ ਪਰਖਿਆ ਆਰੀਆਂ ਨੇ।
ਇੱਥੇ ਪ੍ਰਵਿੰਦਰ ਵੀਰ ਵੱਲੋਂ ਤਬਲਾ ਵਜਾ ਕੇ ਆਪਣਾ ਸ਼ੌਕ ਪੂਰਾ ਕੀਤਾ ਗਿਆ।
ਅੱਗੇ ਚੱਲਣ ਲੱਗੇ ਤੇ ਦੇਖਿਆ ਕਿਸੇ ਸ਼ਰਾਰਤੀ ਅਨਸਰ ਵੱਲੋਂ ਗੱਡੀ ਦੇ ਟਾਇਰ ਦੇ ਨਾਲ ਛੇੜਛਾੜ ਕਰ ਦਿੱਤੀ ਗਈ।
ਅਸੀਂ ਹੋਲੇ ਮਹੱਲੇ ਤੋਂ ਵਾਪਸ ਆਉਂਦੇ ਵਕਤ ਦੇਖੋ ਕੀ ਹੋ ਗਿਆ। ਚੈੱਕ ਕਰੋ ਤੁਸੀਂ, ਸਾਡਾ ਚੱਕਾ ਬਾਹਰ ਆ ਗਿਆ, ਚੱਕਾ ਬਾਹਰ ਆ ਗਿਆ, ਟਾਇਰ ਪੈਂਚਰ ਹੋ ਗਿਆ। ਦੇਖੋ
ਹੋਲਾ ਮਹੱਲਾ ਹੋਣ ਕਰਕੇ ਸ਼ਹਿਰ ਦੀਆਂ ਸਾਰੀਆਂ ਦੁਕਾਨਾਂ ਬੰਦ ਸਨ, ਸੋ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ।
ਆਹ ਦੇਖੋ ਪੱਪੀ ਸਾਹਿਬ ਕੀ ਕਰ ਰਹੇ ਨੇ। ਪੱਪੀ ਡਾਉਨ ਕੀ ਕਰ ਰਹੇ ਹੋ?
ਫਿਰ ਨਵੀਂ ਵੀਰ ਵੱਲੋਂ ਦੂਰੋਂ ਕਿਤੋਂ ਪੰਪ ਲਿਆ ਕੇ ਦਿੱਤਾ ਗਿਆ ਅਤੇ ਗੱਡੀ ਦੇ ਟਾਇਰ ਵਿੱਚ ਹਵਾ ਭਰ ਕੇ ਅਸੀਂ ਅਗਲਾ ਸਫ਼ਰ ਜਿਹੜਾ ਆਰੰਭ ਕੀਤਾ।
ਦੇਖੋ ਮੇਰੇ ਵੀਰੋ, ਟਾਇਰ ਲੋਟ ਹੋ ਗਿਆ।
ਅੱਗੇ ਅਸੀਂ ਗੂਗਲ ਮੈਪ ਨੂੰ ਦੇਖਦੇ ਹੋਏ ਜਾ ਰਹੇ ਸੀ, ਪਰ ਨੈਟਵਰਕ ਟੁੱਟਣ ਦੇ ਕਰਕੇ ਅਸੀਂ ਇੱਕ ਗਲਤ ਰਸਤਾ ਮੁੜ ਗਏ ਅਤੇ ਜੰਗਲ ਦੇ ਵਿੱਚ ਇੱਕ ਸੜਕ ਜਾ ਰਹੀ ਸੀ, ਉੱਧਰ ਨੂੰ ਚਲੇ ਗਏ। ਪਰ ਇੱਕ ਸੋਹਣੀ ਜਿਹੀ ਜਗ੍ਹਾ ਸਾਨੂੰ ਇੱਥੇ ਵੀ ਮਿਲ ਗਈ। ਫਿਰ ਸਾਰੇ ਹੀ ਵੀਰਾਂ ਨੇ ਇੱਥੇ ਬੈਠ ਕੇ, ਜੋ ਅਸੀਂ ਪਿੱਛੋਂ ਹੀ ਕੋਕ ਦੀ ਬੋਤਲ ਖਰੀਦੀ ਹੋਈ ਸੀ, ਸਾਰੇ ਹੀ ਵੀਰਾਂ ਨੇ ਬੈਠ ਕੇ ਇੱਥੇ ਕੋਕ ਨੂੰ ਪੀਤਾ ਔਰ ਇਸ ਜਗ੍ਹਾ ਨੂੰ ਇੰਜੋਏ ਕੀਤਾ। ਅਤੇ ਇੱਥੋਂ ਫਿਰ ਅਸੀਂ ਵਾਪਸ ਦੁਬਾਰਾ ਨੈਟਵਰਕ ਮਿਲਣ ਦੇ ਨਾਲ ਹੀ ਵਾਪਸੀ ਦਾ ਜਿਹੜਾ ਸਫ਼ਰ ਹੈ ਉਹ ਸ਼ੁਰੂ ਕਰਕੇ ਅੱਗੇ ਗੁਰਦੁਆਰਾ ਬਭੌਰ ਸਾਹਿਬ ਵੱਲ ਹੈ ਜਿਹੜਾ ਉਹ ਚਾਲਾ ਮਾਰਿਆ। ਗੁਰਦੁਆਰਾ ਬਭੌਰ ਸਾਹਿਬ ਉਹ ਅਸਥਾਨ ਹੈ ਜਿਸ ਅਸਥਾਨ ਦੇ ਉੱਪਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਲੋਂ ਚੌਪਈ ਸਾਹਿਬ ਦੀ ਪਾਵਨ ਗੁਰਬਾਣੀ ਹੈ ਜਿਹੜੀ ਉਸ ਦਾ ਉਚਾਰਨ ਕੀਤਾ ਗਿਆ ਸੀ। ਅੱਜ ਵੀ ਸੰਗਤਾਂ ਇੱਥੇ ਭਾਵਨਾ ਦੇ ਨਾਲ ਜਾ ਕੇ ਚੌਪਈ ਸਾਹਿਬ ਗੁਰਬਾਣੀ ਦੇ ਜਾਪ ਕਰਕੇ ਆਪਣੇ ਮਨ ਦੀਆਂ ਭਾਵਨਾਵਾਂ ਸਤਿਗੁਰੂ ਜੀ ਦੇ ਅੱਗੇ ਬਿਆਨ ਕਰਦੀਆਂ ਹਨ ਔਰ ਸਤਿਗੁਰੂ ਜੀ ਕਿਰਪਾ ਰਹਿਮਤ ਕਰਕੇ ਸੰਗਤ ਦੀਆਂ ਭਾਵਨਾਵਾਂ ਨੂੰ ਪ੍ਰਵਾਨ ਕਰਦੇ ਹੋਏ ਉਹਨਾਂ ਦੀ ਝੋਲੀ ਖੁਸ਼ੀਆਂ ਦੇ ਨਾਲ ਭਰਦੇ ਹਨ। ਹੋਲੇ ਮਹੱਲੇ ਦੇ ਉੱਪਰ ਆਈਆਂ ਹੋਈਆਂ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਇਸ ਅਸਥਾਨ ਦੇ ਉੱਪਰ ਵੀ ਠਹਿਰਦੀਆਂ ਹਨ। ਇਹ ਅਸਥਾਨ ਵੀ ਪਹਾੜ ਦੀ ਚੋਟੀ ਦੇ ਉੱਪਰ ਬਣਿਆ ਹੋਇਆ ਹੈ। ਸਾਨੂੰ ਇੱਥੇ ਪਹੁੰਚਦਿਆਂ ਨੂੰ ਤਕਰੀਬਨ ਰਾਤ ਹੋ ਚੁੱਕੀ ਸੀ। ਚਾਰੇ ਹੀ ਪਾਸੇ ਜੋ ਪਹਾੜਾਂ ਦੇ ਵਿੱਚ ਛੋਟੇ ਛੋਟੇ ਕਸਬੇ ਬਣੇ ਹੋਏ ਨੇ, ਉਹਨਾਂ ਦੇ ਵਿੱਚ ਜੋ ਲਾਈਟਾਂ ਜਗ ਰਹੀਆਂ ਨੇ, ਜਿਨ੍ਹਾਂ ਨੂੰ ਦੇਖ ਕੇ ਬੜਾ ਹੀ ਰਮਣੀਕ ਹੈ ਜਿਹੜਾ ਉਹ ਨਜ਼ਾਰਾ ਬਣ ਰਿਹਾ ਸੀ। ਇਸ ਜਗ੍ਹਾ 'ਤੇ ਉੱਪਰੋਂ ਜੇ ਦਿਨੇ ਵੇਖੀਏ ਤੇ ਨੰਗਲ ਡੈਮ ਬਿਲਕੁਲ ਸਾਫ਼ ਦਿਖਾਈ ਦਿੰਦਾ ਹੈ। ਭੁਜੰਗੀਆਂ ਨਾਲ ਇਸ ਅਸਥਾਨ ਦਾ ਇਤਿਹਾਸ ਸਾਂਝਾ ਕਰਨ ਤੋਂ ਉਪਰੰਤ ਜੋ ਸਾਡਾ ਪਲਾਨ ਸੀ, ਅਸੀਂ ਗੁਰਦੁਆਰਾ ਕੀਰਤਪੁਰ ਸਾਹਿਬ ਵੱਲ ਚਾਲਾ ਮਾਰਿਆ, ਰਾਤ ਉੱਥੇ ਰੁਕਣੀ ਸੀ। ਮੈਂ ਬੇਨਤੀ ਕਰਾਂ, ਅਸੀਂ ਕੋਈ ਵਲੋਗਰ ਨਹੀਂ ਹਾਂ। ਭੁਜੰਗੀਆਂ ਨਾਲ ਕੀਤਾ ਹੋਇਆ ਇਹ ਸਫ਼ਰ ਇੱਕ ਯਾਦਗਾਰ ਬਣ ਕੇ ਰਹਿ ਜਾਏ। ਕੁਝ ਯਾਦਗਾਰੀ ਪਲ ਅਸੀਂ ਸਿਰਫ ਤਾਂ ਇਹ ਬਣਾਏ ਹਨ। ਸੋ ਸੰਗਤ ਪਿਆਰ ਔਰ ਅਸੀਸ ਬਖਸ਼ਿਸ਼ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।